ਮੇਰੀ ਇਹ ਕਰਮਚਾਰੀਆਂ ਦਾ ਬਹੁਤ-ਬਹੁਤ ਤੁਹਾਡਾ ਧੰਨਵਾਦ ਕਿਉਂਕਿ ਇਲੈਕਸ਼ਨ ਦੇ ਵਿੱਚ ਵੀ ਤੁਹਾਡਾ ਜਿਹੜਾ ਅਹਿਮ ਰੋਲ ਹੁੰਦਾ ਹੈ ਜਿਹੜੀ ਹੱਕ ਸੱਚ ਦੀ ਆਵਾਜ਼ ਲੋਕਾਂ ਤੱਕ ਪਹੁੰਚੇ ਤਾਂ ਜੋ ਕਿ ਲੋਕ ਡਿਸਾਈਡ ਕਰ ਸਕਣ ਵੀ ਸੱਚ ਕੋਈ ਸੱਚ ਕੀ ਹੈ ਤੇ ਝੂਠ ਕੀ ਹੈ ਸੋ ਅੱਜ ਫੇਰ ਰੋਜ਼ ਦੀ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਦਿਨ-ਪ੍ਰਤੀ ਦਿਨ ਜਿਹੜੀ ਆਮ ਆਦਮੀ ਪਾਰਟੀ ਦਾ ਪ੍ਰਵਾਸ ਜਿਹੜਾ ਵਾਦਾ ਚਾਰਿਆ ਉਹ ਰੋਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਵੱਡੇ ਮੈਂ ਕਹਿ ਸਕਦਾ ਪਾਰਟੀ ਦੇ ਆਗੂ ਸਹਿਬਾਨ ਵਿਰੋਧੀ ਪਾਰਟੀਆਂ ਦੇ ਉਹ ਵੀ ਨਾਲ ਜਿਹੜੇ ਨੇ ਆਉਂਦੇ ਤੁਹਾਨੂੰ ਨਜ਼ਰ ਆਉਣਗੇ ਕਿਉਂਕਿ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਨਾਮ ਨਾਲ ਜਾਣੀ ਜਾਂਦੀ ਹੈ ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤ ਲਈ ਜਾਣੀ ਜਾਂਦੀ ਹੈ ਸੋ ਅੱਜ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਹਰਕੀਰਤ ਸੇਕਰੋੜਾ ਜੀ ਜਿਹੜੇ ਜ਼ਿਲ੍ਹਾ ਆਈਪੀਸੀਐਲ ਬੀਜੇਪੀ ਲੁਧਿਆਣਾ ਤੋਂ ਜਿਹੜੇ ਕੋਰਡਿਨੇਟਰ ਸੀ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਮੈਂ ਉਹਨਾਂ ਦੀ ਦਿਲ ਦੀ ਗਹਿਰਾਈ ਤੋਂ ਜੀ ਆਖਦਾ ਹਾਂ ਮਨਦੀਪ ਕੁਮਾਰ ਜੀ ਉਹ ਵੀ ਬੀਜੇਪੀ ਤੋਂ ਨੇ ਅਕਲੇਸ਼ ਕੁਮਾਰ ਜੀ ਮੰਡਲ ਇੰਚਾਰਜ ਉਹ ਵੀ ਬੀਜੇਪੀ ਤੋਂ ਨੇ ਰਣਜੀਤ ਸਿੰਘ ਜੀ, ਰੋਹਿਤ ਕੁਮਾਰ ਮਿਸ਼ਰਾ ਜੀ ਔਰ ਨੀਹਾ ਰਾਣੀ ਜੀ ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਆਪਣੇ ਪਰਿਵਾਰ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਹਾਂ ਉਸ ਤੋਂ ਬਾਅਦ ਅ ਰਜਤ ਜੀ ਮਨੂ ਰਾਣਾ ਜੀ ਸੰਸ਼ੇਰ ਜੀ ਸੰਧੂ ਜੀ ਅਮਨ ਜੀ ਰਵੀ ਅਰੋੜਾ ਜੀ ਇਹ ਵੀ ਪਰਿਵਾਰ ਜਿਹੜੇ ਆਏ ਨੇ ਮੈਂ ਇਹਨਾਂ ਦਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦਾ ਹਾਂ ਐਨ ਐਸ ਯੂਆਈ ਤੋਂ ਆਏ ਨੇ ਇਹ ਜਿਹੜੇ ਐਨ ਐਸ ਯੂਆਈ ਤੋਂ ਆਏ ਨੇ ਜਿਹੜੇ ਕਾਂਗਰਸ ਦੇ ਮੈਂ ਕਹਿ ਸਕਦਾ ਵੀ ਉਹਨਾਂ ਦਾ ਪਰਿਵਾਰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਵੀ ਧੰਨਵਾਦ ਕਰਦੇ ਆਂ ਉਸ ਤੋਂ ਬਾਅਦ ਹਰਕੀਰਤ ਸਿੰਘ ਅਰੋੜਾ ਜੀ ਇਹ ਹੋਗੇ ਹਾਜ਼ਰ ਸੋ ਮੈਂ ਦੱਸਣਾ ਚਾਹੁੰਦਾ ਵੀ ਜੈਦੀਪ ਸਿੰਘ ਉਹ ਵੀ ਅੱਜ ਸਾਰੇ ਪਰਿਵਾਰ ਸਮੇਤ ਆਮ ਆਦਮੀ ਪਾਰਟੀ ਨੂੰ ਜਨਮ ਕੀਤਾ ਹੈ ਦਲਜੀਤ ਸਿੰਘ ਬਸਤ ਜੀ ਦੀ ਅਗਵਾਈ ਦੇ ਹੇਠ ਇਹ ਜਿਹੜਾ ਪਰਿਵਾਰ ਹੈ ਇਹ ਅੱਜ ਨਾਲ ਆਇਆ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆਂ ਔਰ ਇਹੋ ਬੇਨਤੀ ਕਰਾਂਗੇ ਵੀ ਹੁਣ ਤੱਕਦੇ ਹੋ ਕੇ ਸੰਜੀਵ ਅਰੋੜਾ ਜੀ ਨੂੰ ਜਿੱਥੇ ਘਰ ਘਰ ਗਲੀ ਗਲੀ ਦੇ ਵਿੱਚ ਹਰ ਪਰਿਵਾਰ ਨੂੰ ਹਰ ਬਜ਼ੁਰਗ ਨੂੰ ਆਪਣਾ ਜਿਹੜੇ ਵਿਚਾਰ ਆਮਾਤ ਦੇ ਪਾਰਟੀ ਦਾ ਪ੍ਰਚਾਰ ਹੈ ਜਿਹੜਾ ਉਹਦੇ ਵਿੱਚ ਪਹਚਾਣ ਦੇ ਵਿੱਚ ਰਾਤ ਦਿਨ ਇਹ ਵੀ ਟੀਮ ਜਿਹੜੀ ਹੈ ਸਾਡੀ ਮਿਹਨਤ ਕਰੂਗੀ ਔਰ ਸੰਜੀਵ ਅਰੋੜਾ ਜੀ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਅੱਜ ਦਾ ਇੱਕ ਮਾਹੌਲ ਜਿਹੜਾ ਲੁਧਿਆਣਾ ਵੈਸਟ ਦਾ ਬਣਿਆ ਹੋਇਆ ਹੈ ਲੋਕ ਪਿਆਰ ਕਰ ਰਹੇ ਨੇ ਮਾਨ ਸਤਕਾਰ ਕਰ ਰਹੇ ਨੇ ਸੰਜੀਵ अरोड़ा ਜੀ ਦਾ ਥੋੜੇ ਦਿਨਾਂ ਦੇ ਵਿੱਚ ਸਾਡੇ ਮਹਿਬੂਬ ਨੇਤਾ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਉਹ ਵੀ ਜਿਹੜੇ ਜਲੰਧਰ ਵੈਸਟ ਦੇ ਵਿੱਚ ਆ ਕੇ ਆਪਣੇ ਲੁਧਿਆਣਾ ਵੈਸਟ ਦੇ ਵਿੱਚ ਜਿਹੜੇ ਆ ਕੇ ਆਪਣਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਟੇਜਾਂ ਤੇ ਜਿਹੜੇ ਲੋਕਾਂ ਦਾ ਹਜੂਮ ਜਿਹੜਾ ਹੈ ਉਹਨਾਂ ਨੂੰ ਵਿਚਾਰ ਚਰਚਾ ਕਰਨਗੇ ਔਰ ਨਵੇਂ ਜਿਹੜੇ ਪਰਿਵਾਰ ਆਉਣਗੇ ਲੁਧਿਆਣਾ ਵਸਤੇ ਵਿੱਚ ਉਹਨਾਂ ਦਾ ਵੀ ਜਿਹੜਾ ਜੀ ਆਇਆਂ ਆਖਣਗੇ ਜੀ ਸੋ ਮੈਂ ਇਹਨਾਂ ਸਾਰੇ ਪਰਿਵਾਰਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਉਹ ਮੈਂ ਬੇਨਤੀ ਕਰਦਾ ਸਮੀ ਆਲੂ ਵਾਲੀ ਜਿਹਨੂੰ 2 ਮਿੰਟ ਆਪਣੇ ਉਹ ਵੀ ਵਿਚਾਰ ਦੇਣੇ ਪੈਸੋ ਅੱਜ ਵਿਜੇ ਦਾਨਵ ਜੀ ਸਮੀ ਮਾਸਟਰ ਜੀ ਸਾਡੇ ਸਰਕਾਰ ਸਾਹਿਬ ਸਾਰੇ ਅਨੇ ਮਿਲ ਕੇ ਮਿਹਨਤ ਕਰਕੇ ਸਾਰਿਆਂ ਨੂੰ ਦੱਸਿਆ ਜੱਟ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਅਸੀਂ ਚਿੱਠੀ ਲੈ ਕੇ ਜਾਂਦੇ ਹਾਂ ਨਾ ਸਾਰਿਆਂ ਕੋਲ ਇਹ ਚਿੱਠੀ ਸਾਰਾ ਕੁਝ ਲਿਖਿਆ ਹੋਇਆ ਹੈ ਔਰ ਲੋਕੀ ਕਹਿੰਦੇਗੇ ਜੀ ਇੰਨੇ ਸਾਲ ਅਸੀਂ ਕਾਂਗਰਸ ਦੀ ਸੇਵਾ ਕੀਤੀ ਕੋਕਰ ਐਨਐਸਸੀ ਵਈਤਾ ਰੀਡ ਦੀ ਹੱਟ ਕੇ ਕਾਂਗਰਸ ਦੀ ਜਿੱਥੋਂ ਸ਼ੁਰੂਆਤ ਹੁੰਦੀ ਹੈ ਕਾਂਗਰਸ ਦੇ ਉੱਤੇ ਅੱਜ ਇਹ ਐਨਐਸਸੀ ਵਈਤੇ ਤੇ ਭਾਰਤੀ ਜਨਤਾ ਪਾਰਟੀ ਦੇ ਯੂਥ ਆਗੂ ਆਪਣੀਆਂ ਪਾਕੀਆਂ ਛਿੜ ਕੇ ਆਮ ਆਦਮੀ ਪਾਰਟੀ ਸਰਦਰ ਕਾਂਨਸ਼ੀ ਮਾਨ ਦੇ ਸਰਕਾਰ ਦਾ ਹਿੱਸਾ ਬੰਦੇ ਨੇ ਇਸ ਪਾਰਟੀ ਦਾ ਹਿੱਸਾ ਬੰਦੇ ਆ ਤੇ ਮੈਂ ਇਹਨਾਂ ਨੂੰ ਇੱਕ ਗੱਲ ਦੱਸਣਾ ਚਾਹਨਾ ਕਿ ਕਈ ਸਾਲ ਤੁਸੀਂ ਉਸ ਪਾਰਟੀ ਦੀ ਸੇਵਾ ਕੀਤੀ ਹੋਏਗੀ ਪਰ ਤੁਹਾਡੇ ਅੱਗੇ ਜਿਹੜੇ ਬੰਦੇ ਬੈਠੇ ਨੇ ਜਿਨ੍ਹਾਂ ਚ ਸਾਡੇ ਐਮਐਮਐ ਨੇ ਡਾਕਟਰ ਰਮਨ ਗੁਰ ਨਾ ਇਹ ਨਾ ਦੇ ਫੈਮਿਲੀ ਚ ਕੋਈ ਪੋਲਿਟਿਕਸ 'ਚ ਸ਼ਿਕਗ ਨਾ ਇਹ ਨਾ ਦੇ ਬੱਚਿਆਂ ਨੇ ਸਿਆਸਤ 'ਚ ਜਾਣਾ। ਕਿਉਂਕਿ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ ਜੇ ਕਾਂਗਰਸ ਦੀ ਕੋਈ ਪ੍ਰੈਸ ਕਾਨਫਰੰਸ ਵੀ ਦੇਖ ਲੋ ਇਹੋ ਜਿਹੇ ਬੰਦੇ 5-6 ਬੈਠੇ ਨੇ ਜਿਹੜੇ ਬਜ਼ੁਰਗ ਹੋ ਗਏ ਲੇਕਿਨ ਕੁਰਸੀਆਂ ਚੱਕਣ ਨੂੰ ਤਿਆਰ ਨੇ। ਔਰ ਦੂਜੇ ਪਾਸੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਲੀ ਕਲਸੀ ਜੀ ਨੂੰ ਦੇਖ ਲੋ ਕਿ ਐਮਐਮਐ ਬਣੇ ਨੇ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਹੁੰਦੇ ਸੀ ਕਿ ਮੈਨੂੰ ਦੇਖ ਲੋ ਮੈਨੂੰ ਸੀਵਰੇਜ ਬੋਰਡ ਦਾ ਚੇਅਰਮੈਨ ਬਣਾਇਆ ਪਾਰਟੀ ਨੇ ਕਦੇ ਕੋਈ ਸਿਆਸਤ ਚ ਨਹੀਂ ਲਿਆ ਆਮ ਆਦਮੀ ਪਾਰਟੀ ਨਾਲ ਜੁੜਨ ਦਾ ਫਾਇਦਾ ਇਹ ਹੈਗਾ ਕਿ ਇਸ ਪਾਰਟੀ ਜਿਵੇਂ ਹੈ ਤੁਸੀਂ ਦਾ ਹਿੱਸਾ ਬਣ ਕੇ ਚੇਂਜ ਜਿਹੜਾ ਹੈ ਜਿਹੜਾ ਬਦਲਾਅ ਦੀ ਅਸੀਂ ਗੱਲ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨੀਤੀ ਤੇ ਤੁਸੀਂ ਉਹ ਬਦਲਾਅ ਲੈ ਕੇ ਤਰਤੀ ਤੇ ਆ ਸਕਦੇ ਹੋ ਪਰ ਤੁਹਾਨੂੰ ਸਾਰਿਆਂ ਨੂੰ ਇੱਕ ਅਸੀਂ ਚੀਜ਼ ਜ਼ਰੂਰ ਦੱਸਣਾ ਚਾਹੁੰਦੇ ਕਿ ਆਮ ਆਦਮੀ ਪਾਰਟੀ ਕੰਮ ਆਲੀ ਜਾਂਦੀ ਹੈ ਆਪਣੇ ਪਰਸਨਲ ਕੰਮ ਦੀ ਲੋਕਾਂ ਦੇ ਕੰਮਾਂ ਲਈ ਜਾਂਦੀ ਜਾਂਦੀ ਹੈ ਤੇ ਤੁਸੀਂ ਅੱਜ ਇਸ ਪਾਰਟੀ ਦਾ ਹਿੱਸਾ ਬਣ ਰਹੇ ਹੋ ਤੁਹਾਨੂੰ ਜਿਹਾ-ਇਆ ਨੂੰ ਆਖਦੇ ਆ ਨਾਲੇ ਤੁਹਾਨੂੰ ਆਸ਼ਵਾਸਨ ਦਵਾਉਂਦੇ ਆ ਕਿ ਲੋਕਾਂ ਦੇ ਜਿਹੜੇ ਵੀ ਕੰਮ ਤੁਹਾਡੇ ਵਾਰਡ ਹਲਕੇ ਜਾਂ ਕਿੱਥੇ ਵੀ ਰੁਕੇ ਹੋਣਗੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਇਆ ਜਾਏਗਾ ਤੁਹਾਡਾ ਸਾਰਿਆਂ ਦਾ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਲਈ ਉਹ ਬਹੁਤ ਧੰਨਵਾਦ ਔਰ ਜਿਹੜਾ ਇਲਜ਼ਾਮ ਭਾਜਪਾ ਲਾ ਰਹੀ ਸੀ ਧਾਰੀਵਾਲ ਸਾਹਿਬ ਨੇ ਜਿਵੇਂ ਦੱਸਿਆ ਜਿਹੜੇ ਲੋਕ ਨਸ਼ਾ ਵਕਾਉਂਦੇ ਰਹੇ ਉਹ ਅੱਜ ਇਲਜ਼ਾਮ ਲਾ ਰਹੇ ਨਸ਼ਾ ਰਿਕ ਨ ਸ਼ੁਰੂ ਗਾ ਤੋਇਆ 2717 ਦੇ ਵਿੱਚ ਸਰਕਾਰ ਕਿਹਦੀ ਸੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰ ਆ ਜਿਹੜੇ ਲੋਕ ਇਲਜ਼ਾਮ ਲਾ ਰਹੇ ਨੇ ਜਿਨ੍ਹਾਂ ਨੇ ਗੁਰਦੁਆਰਿਆਂ ਦੇ ਉੱਤੇ ਲੰਗਰਾਂ ਨੂੰ ਇਸਤੇਮਾਲ ਕੀਤਾ ਆਪਣੀ ਰਹਿਨੀਆਂ ਅੱਜੋ ਕਹਿੰਦੇ ਪਏ ਨੇ ਕਿ ਐਸਜੀਪੀਸੀ ਨੂੰ ਐਦਾਂ ਨਾ ਕਰੋ ਜਿਹੜੇ ਲੋਕਾਂ ਨੇ ਸੈਂਟਰ ਨਾਲ ਮਿਲ ਮਿਲ ਕੇ ਪੰਜਾਬ ਦੇ ਹੱਕਾਂ ਤੇ ਡਾਕੇ ਮਾਰੇ ਸੀ ਉਹ ਕਹਿੰਦੇ ਮੈਂ ਇਹਨੇ ਸਾਨੂੰ ਵੋਟ ਕਰਦੇ ਇਸ ਕਰਕੇ ਲੁਧਿਆਣਾ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਸਲੀਅਤ ਕੀ ਹੈ ਔਰ ਸੰਜੀਵ ਰੋੜਾ ਜੀ ਇੱਕ ਨਾਇਕ ਇਮਾਨਦਾਰ ਇਨਸਾਨ ਨੂੰ ਮੈਂ ਅਪੀਲ ਕਰਾਂਗਾ ਕਿ 19 ਤਰੀਕ ਨੂੰ ਜਰੂਰ ਵੋਟਾਂ ਪਾਓ ਤੇ ਉਹਨਾਂ ਨੂੰ ਸਟੋਰ ਬਹੁਤ-ਬਹੁਤ ਧੰਨਵਾਦ ਜੀ